ਹਾਏ ਰੱਬਾ, ਕੱਲ ਦੀ ਗਈ ਆ, ਕੱਲ ਦੀ ਫੋਨ ਲਾ ਲਾ ਸ਼ਦੈਣ ਹੋ ਗਈ ਆ ਮੈਂ। ਕੁੜੀ ਫੋਨ ਨਹੀਂ ਚੁੱਕਣ ਡਈ, ਪਤਾ ਨਹੀਂ ਕੀ ਗੱਲ ਵਾ। ਮੈਂ ਜਦੋਂ ਫੋਨ ਲਾਉਣੀ ਆ ਤੇ ਰਿੰਗ ਜਾਂਦੀ ਆ ਤੇ ਫਿਰ ਗਾੜੀ ਚੁੱਕਦੀ ਨਹੀਂ ਆ, ਤੇ ਜੇ ਹੁਣ ਲਾਇਆ ਵਾ ਤੇ ਹੁਣ ਰਿੰਗ ਹੀ ਨਹੀਂ ਗਈ। ਪਤਾ ਨਹੀਂ ਕੀ ਹੋ ਗਿਆ ਵਾ। ਇੱਕ ਵਾਰੀ ਫੇਰ ਲਾ ਕੇ ਵੇਖਾਂ ਭਲਾ ਕੀ ਚੱਕਰ ਵਾ। ਮੈਨੂੰ ਤਾਂ ਡਰ ਹੀ ਲੱਗੀ ਜਾਣ ਡਿਆ ਵਾ। ਆ ਵੇਖ, ਆ ਫੇਰ ਬੰਦ ਆਈ ਜਾਣ ਡਿਆ ਵਾ। ਪਤਾ ਨਹੀਂ ਕੀ ਹੋ ਗਿਆ ਵਾ। ਦੱਸ, ਜੇ ਮੇਰਾ ਨਹੀਂ ਫੋਨ ਲੱਗਣ ਡਿਆ ਤੇ ਕੁੜੀ ਆਪ ਹੀ ਲਾ ਕੇ ਦੱਸ ਦਿੰਦੀ, ਚੱਲ ਇੱਕ ਵਾਰੀ ਪਤਾ ਲੱਗ ਜਾਂਦਾ ਕਿ ਠੀਕ ਠਾਕ ਪਹੁੰਚ ਗਈ ਆ। ਮੇਰਾ ਤਾਂ ਮਨ ਬੜਾ ਹੀ ਡਰਨ ਡਿਆ ਵਾ। ਦੱਸ, ਕੱਲ ਦਾ ਨਿਆਣਾ ਘਰੋਂ ਗਿਆ ਹੋਏ ਤੇ ਗੱਲ ਹੀ ਨਾ ਹੋਵੇ ਤੇ ਕੀ ਹਾਲ ਹੁੰਦੀ ਆ ਮਾਂ ਦੀ। ਹੁਣ ਮੇਰੇ ਕੋਲ ਦੂਜੀਆਂ ਕੁੜੀਆਂ ਦਾ ਨੰਬਰ ਹੁੰਦਾ ਤੇ ਮੈਂ ਉਹਨਾਂ ਨੂੰ ਫੋਨ ਲਾ ਕੇ ਪੁੱਛ ਲੈਂਦੀ ਕਿ ਤੁਹਾਡੇ ਨਾਲ ਹੀ ਆ, ਪਹੁੰਚ ਗਈਆਂ ਨੇ ਠੀਕ ਠਾਕ। ਪਤਾ ਨਹੀਂ ਆ, ਮਨ ਡਰੀ ਜਾਂਦਾ ਵਾ, ਕਿਤੇ ਉਹ ਗੱਲ ਨਾ ਹੋ ਗਈ ਹੋਏ ਜਿਹੜੀ ਨਿਆਣੇ ਕਹਿੰਦੇ ਸੀਗੇ। ਜੇ ਕਿਤੇ ਇਦਾਂ ਦਾ ਕੁਝ ਹੋ ਗਿਆ ਨਾ, ਮੈਂ ਤੇ ਜਿੰਦੀ ਨੇ ਹੀ ਮਰ ਜਾਣਾ ਵਾ। ਨਹੀਂ ਨਹੀਂ, ਐਵੇਂ ਦਿਮਾਗ ਮੇਰਾ ਖਰਾਬ ਹੋ ਗਿਆ ਵਾ, ਐਵੇਂ ਗਲਤ ਸੋਚਾਂ ਸੋਚੀ ਜਾਣ ਡਈ ਆ। ਇਦਾਂ ਦਾ ਕੁਛ ਨਹੀਂ ਆ, ਮੈਨੂੰ ਮੇਰੀ ਧੀ ਤੇ ਪੂਰਾ ਯਕੀਨ ਵਾ। ਨਾਲੇ ਇੰਨੇ ਦਿਨ ਇੱਥੇ ਰਹਿ ਕੇ ਗਈ ਆ, ਇਹੋ ਜਿਹਾ ਕੁਛ ਨਹੀਂ ਹੈਗਾ। ਪਰ ਨਾ ਪਤਾ ਨਹੀਂ ਮਨ ਹੀ ਡਰੀ ਜਾਣ ਡਿਆ ਵਾ, ਇੰਨੀ ਘਬਰਾਹਟ ਹੋਣ ਡਈ ਆ ਨਾ, ਸਮਝ ਨਹੀਂ ਲੱਗਣ ਡਈ ਕੀ ਕਰਾਂ। ਰਹਿ ਖਹਿ ਕੇ ਇੱਕ ਫੋਨ ਹੀ ਆ ਨਾ, ਚੱਲ ਇੱਕ ਵਾਰੀ ਗੱਲ ਹੋ ਜਾਂਦੀ ਤੇ ਮੇਰੀ ਟੈਨਸ਼ਨ ਮੁੱਕ ਜਾਂਦੀ। ਹਾਏ, ਹੁਣ ਮੈਂ ਕੀ ਕਰਾਂ, ਸਮਝ ਨਹੀਂ ਆਉਣ ਡਈ। ਹੁਣ ਨਾ ਮੈਂ ਨਿਆਣਾ ਨਾਲ ਗੱਲ ਕਰ ਸਕਦੀ ਆ ਘਰ। ਏਦਾਂ ਕਰਦੀ ਆ, ਇਹਦੇ ਪਿਓ ਨਾਲ ਗੱਲ ਕਰਦੀ ਆ, ਕੀ ਪਤਾ ਉਹਨਾਂ ਨੂੰ ਫੋਨ ਕਰਕੇ ਦੱਸਤਾ ਹੋਏ ਇਹਨੇ ਕਿ ਮੈਂ ਪਹੁੰਚ ਗਈ ਆ ਡੈਡੀ ਠੀਕ ਠਾਕ। ਕੀ ਪਤਾ ਬਾਅਦ ਚ ਕਲਾਸਾਂ ਕਲੂਸਾਂ ਲਵਾਉਣ ਚਲ ਗਈ ਹੋਵੇ ਤੇ ਫੋਨ ਜਿਹੜਾ ਚਾਰਜ ਨਾ ਲਾਇਆ ਹੋਵੇ, ਜਿਹੜਾ ਫੋਨ ਲੱਗਣ ਨਹੀਂ ਡਿਆ, ਹੁਣ ਬੰਦ ਆਈ ਜਾਂਦਾ ਵਾ। ਇਹੋ ਗੱਲ ਹੋਈ ਹੋਣੀ ਆ। ਐਵੇਂ ਮੇਰਾ ਦਿਮਾਗ ਖਰਾਬ ਹੋਇਆ ਵਾ, ਐਵੇਂ ਗਲਤ ਸੋਚਾਂ ਸੋਚੀ ਜਾਣ ਡਈ ਆ। ਜਾ ਕੇ ਤੇ ਗੁਰਜਿੰਦਰ ਨੂੰ ਪੁੱਛਣੀ ਆ ਤੇ ਭਲਾ ਤੁਹਾਡੇ ਨਾਲ ਕੁੜੀ ਦੀ ਗੱਲ ਹੋਈ ਆ? ਜੇ ਹੋਈ ਹੋਊ ਠੀਕ ਆ, ਨਹੀਂ ਤੇ ਹਾਂ, ਉਹ ਨਾ ਆਪਣੇ ਪਿਓ ਦੇ ਫੋਨ ਤੋਂ ਫੋਨ ਕੀਤਾ ਉਹਨੇ ਆਪਣੀ ਸਹੇਲੀ ਨੂੰ ਇੱਕ ਦਿਨ, ਤੇ ਮੈਨੂੰ ਲੱਗਦਾ ਗੁਰਜਿੰਦਰ ਕੋਲ ਨੰਬਰ ਹੈਗਾ ਉਹਦੀ ਸਹੇਲੀ ਦਾ। ਉਹਨਾਂ ਨੂੰ ਕਹਿੰਨੀ ਆ ਵੀ ਜੇ ਨਹੀਂ ਫੋਨ ਆਇਆ ਤਾਂ ਸਹੇਲੀ ਨੂੰ ਫੋਨ ਕਰਕੇ ਪੁੱਛੋ ਭਲਾ। ਆਪ ਕਲਾਸਾਂ ਕਲੂਸਾਂ ਲਵਾਉਣ ਚਲ ਗਈ ਹੋਣੀ ਆ। ਆਂਦੀ ਸੀ ਨਾ ਮੇਰੀ ਪੜ੍ਹਾਈ ਬੜੀ ਪਿੱਛੇ ਪੈ ਗਈ ਆ, ਜਾਣ ਨਹੀਂ ਦਿੱਤਾ ਵਿਚਾਰੀ ਨੂੰ ਕਿੰਨੇ ਦਿਨ ਹੀ। ਇਹੋ ਗੱਲ ਹੋਈ ਆ। ਐਵੇਂ ਟੈਨਸ਼ਨ ਲਈ ਜਾਣ ਡਈ ਮੈਂ, ਗੁਰਜਿੰਦਰ ਨਾਲ ਗੱਲ ਕਰਦੀ ਹਾਂ ਜਾ ਕੇ।
ਹਾਏ, ਕਿੰਨੀ ਦੇਰ ਹੋ ਗਈ ਮੈਨੂੰ ਵੇਟ ਕਰਦੇ ਨੂੰ, ਅਜੇ ਤੱਕ ਆਏ ਨਹੀਂ। ਇੱਕ ਤੇ ਨਾ ਮੰਮੀ ਹੁਣੀ ਫੋਨ ਤੇ ਫੋਨ ਲਾਈ ਜਾਣ ਡੇ ਆ, ਪਤਾ ਹੀ ਆ ਜਿੰਨੇ ਤੇ ਮੈਂ ਪਹੁੰਚ ਗਈ ਆ, ਬਾਰ-ਬਾਰ ਫੋਨ ਲਾਉਣ ਦਾ ਕੀ ਫਾਇਦਾ ਵਾ? ਏਦਾਂ ਕਰਦੀ ਆ, ਇਹਨਾਂ ਨੇ ਫੋਨ ਲਾਉਣੋਂ ਨਹੀਂ ਹਟਣਾ ਤੇ ਮੈਂ ਬਲੌਕ ਲਿਸਟ 'ਚ ਹੀ ਪਾ ਦਿੰਨੀ ਨੰਬਰ, ਫਿਰ ਕਰਦੇ ਰਹਿਣ। ਹੁਣ ਕਿਹੜਾ ਨਾਲੇ ਮੈਂ ਘਰ ਜਾਣਾ ਵਾ।
ਜਾਣ ਕੇ ਹੀ ਅਗਲੇ ਨੂੰ ਤੰਗ ਕਰਦੇ ਫਿਰਦੇ ਆ। ਚੱਲ ਮੰਮੀ ਦਾ ਤੇ ਨੰਬਰ ਮੈਂ ਬਲੌਕ ਲਿਸਟ 'ਚ ਪਾਇਆ ਵਾ, ਹੁਣ ਕਰ ਲੈਣ ਫੋਨ। ਪਰ ਇਹ ਆ ਕਿ ਬਾਕੀ ਜਾਣਿਆਂ ਨੇ ਵੀ ਤੇ ਮੈਨੂੰ ਫੋਨ ਲਾਉਣਾ ਵਾ। ਏਦਾਂ ਕਰਨੀ ਆ ਕਿ ਸਾਰਿਆਂ ਦੇ ਨੰਬਰ ਮੈਂ ਬਲੌਕ ਲਿਸਟ 'ਚ ਪਾ ਦਿੰਨੀ ਆ, ਫਿਰ ਆਪੇ ਲੱਭਦੇ ਰਹਿਣ ਮੈਨੂੰ, ਨਾਲੇ ਕੋਈ ਫੋਨ ਤੇ ਨਾ ਨਾ ਕਰੂਗਾ। ਜ਼ਿਆਦਾ ਸਨੀ ਵੀਰ ਤੇ ਸਾਇਰਸ ਹੀ ਕਰਦੇ ਆ ਨਾ, ਇਹਨਾਂ ਦਾ ਵੀ ਮੈਂ ਬਲੌਕ ਲਿਸਟ 'ਚ ਪਾ ਦੇਣਾ ਵਾ। ਆਪੇ ਵੇਂਦੇ ਰਹਿਣਗੇ ਫਿਰ ਮੂੰਹ ਚੁੱਕ ਕੇ, ਇੰਨੀ ਪਾਬੰਦੀ ਲਾਉਂਦੇ ਮੇਰੇ ਤੇ। ਹੁਣ ਖੁਸ਼ ਹੋ ਲੈਣ ਸਾਰੇ ਜਾਣੇ। ਨਾ ਮੈਂ ਹੁਣ ਘਰ ਗਈ ਤੇ ਨਾ ਹੁਣ ਤੁਹਾਨੂੰ ਪਤਾ ਲੱਗੂ ਮੇਰਾ ਵੀ ਅਮਨ ਕਿੱਥੇ ਗਈ। ਚਲੋ ਬਲੌਕ ਲਿਸਟ 'ਚ ਪੈ ਗਏ ਤੇ ਹੁਣ ਮੈਂ ਫੋਨ ਤੇ ਲਾਵਾਂ, ਕਿੱਥੇ ਰਹਿ ਗਏ, ਆਉਣ ਹੀ ਨਹੀਂ ਡੇ। ਫੋਨ ਹੀ ਨਹੀਂ ਚੁੱਕਣ ਡੇ, ਕੀ ਕਰਾਂ ਹੁਣ ਮੈਂ? ਹਾਏ ਫੋਨ ਤੇ ਚੁੱਕੋ। ਮੈਨੂੰ ਸ਼ਰਮ ਆਉਣ ਡਈ ਬਾਹਰ ਬੈਠੀ ਨੂੰ ਵੀ, ਕਦੋਂ ਦੀ ਮੈਂ ਬੈਠੀ ਆ। ਏਦਾਂ ਕਰਨੀ ਮੈਂ ਅੰਦਰ ਹੀ ਚਲ ਜੰਨੀ ਆ, ਉੱਥੇ ਆਉਂਦਾ ਜਾਂਦਾ ਵੇਖਣ ਡਿਆ। ਚਲੋ ਇੱਥੇ ਬਹਿ ਜੰਨੀ ਘੜੀ। ਇਹ ਵੀ ਇਹ ਕਦੋਂ ਦੀ ਵੇਟ ਕਰਨ ਡਈ, ਬੰਦੇ ਨੂੰ ਹੁਣ ਆ ਵੀ ਜਾਣਾ ਚਾਹੀਦਾ ਵਾ, ਆਉਣ ਦਾ ਨਾਂ ਹੀ ਨਹੀਂ ਲੈਣ ਡੇ।
ਇਹ ਗੱਲ ਸੁਣੋ ਸਰਪੰਚ ਸਾਹਿਬ, ਉਹ ਜਿਹੜਾ ਮਤਾ ਪਾਇਆ ਵਾ ਉਹ ਤਾਂ ਸਾਡੇ ਵਾਲੀ ਗਲੀ ਦਾ ਪਾਇਆ ਵਾ, ਤੇ ਤੁਸੀਂ ਦੂਜੇ ਪਾਸੇ ਕਿੱਦਾਂ ਬਣਾਤੀ ਆ? ਨਹੀਂ ਨਹੀਂ ਯਾਰ, ਮੈਂ ਵੀ ਆਪਣੇ ਯਾਰ ਵੋਟਰਾਂ ਨੂੰ ਮੂੰਹ ਖੜਾ ਹੋਇਆ ਕਿ ਨਹੀਂ? ਉਹ ਨਹੀਂ ਨਹੀਂ, ਹਾਂ ਤੁਹਾਡੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ ਨਾ। ਉਹ ਗਲੀ ਤੇ ਪਹਿਲਾਂ ਬਣੀ ਸੀ, ਇੱਟਾਂ ਲੱਗੀਆਂ ਸੀ ਵਿੱਚ। ਆਹ ਸਾਡੇ ਵਾਲੀ ਗਲੀ ਬੜੀ ਚਿਰ ਦੀ ਖਰਾਬ ਹੋਈ। ਨਹੀਂ ਨਾ, ਆ ਸਾਰੇ ਇਤਰਾਜ਼ ਕਰਦੇ ਫਿਰਤੇ ਹੁਣ। ਹਾਂਜੀ ਚਲੋ ਚਲੋ, ਜਿਹੜਾ ਹੁਣ ਫਿਰ ਆਊਗਾ ਨਾ ਇੱਟਾਂ ਦਾ, ਇੱਥੇ ਹਟਾਓ ਮੇਰੀ ਗਲੀ ਚੋਂ ਹੁਣ। ਉਹ ਯਾਰ ਮੈਂ ਕਿੱਦਾਂ ਮਨਾਵਾਂ ਦੂਜਿਆਂ ਨੂੰ, ਤੁਸੀਂ ਆਪੇ ਇਹ ਗੱਲ ਕਰ ਲਿਓ। ਚਲੋ ਠੀਕ, ਮੈਂ ਬਾਅਦ ਚ ਕਰਦਾ ਗੱਲ। ਨਹੀਂ ਕੀ ਆ ਰੌਲਾ ਪਾਈ ਜਾਂਦੀ ਤੂੰ ਹੈ, ਹਲਾਈ ਜਾਂਦੀ ਮੈਨੂੰ, ਤੈਨੂੰ ਨੀ ਪਤਾ ਫੋਨ ਡਿਆ ਕਰਨ।
ਆਏ ਹਾਏ, ਇੰਨਾ ਫੋਨ ਕਦੋਂ ਦਾ ਤੇ ਫੋਨ ਤੇ ਲੱਗੇ ਜੇ, ਤੇ ਮੈਂ ਕਹਿਣਾ ਸੀ ਤੁਹਾਨੂੰ।
ਜ਼ਰੂਰੀ ਕੰਮ ਹੋ ਗਈ।
ਦੱਸੋ, ਮੈਂ ਤੁਹਾਨੂੰ ਕੋਈ ਪੁੱਛਣ ਆਈ ਆ, ਕੁੜੀ ਦਾ ਫੋਨ ਆਇਆ ਤੁਹਾਨੂੰ?
ਕੁੜੀ ਦਾ ਫੋਨ ਮੈਨੂੰ ਨਹੀਂ ਆਇਆ ਕੋਈ ਫੋਨ।
ਹਾਏ, ਕੱਲ ਦੀ ਗਈ, ਕੱਲ ਦਾ ਫੋਨ ਨਹੀਂ ਕੀਤਾ ਉਹਨੇ ਤੁਹਾਨੂੰ ਕੋਈ?
ਮੈਂ ਕੀਤਾ ਫੋਨ ਤੇ ਮੇਰਾ ਅੱਗੇ ਆਪਦਾ ਨੰਬਰ ਲੱਗਣ ਨਹੀਂ ਡਿਆ, ਬੱਸ ਚ ਹੋਣੀ ਆ ਕਿਤੇ ਉਦੋਂ ਤੇ ਨਹੀਂ ਲੱਗਾ ਹੋਣਾ।
ਕੱਲ ਤੇ ਬੱਸ ਵਿੱਚ ਹੀ, ਤੇ ਅੱਜ ਮੈਂ ਨਾ ਉਹਨੂੰ ਕੱਲ ਦੀ ਫੋਨ ਲਾਉਣ ਡਈ ਆ, ਅੱਜ ਵੀ ਸਵੇਰ ਦੀ ਉੱਠ ਕੇ ਲਾਉਣ ਡਈ ਆ, ਪਰ ਨਾ ਫੋਨ ਨਹੀਂ ਚੁੱਕਦੀ। ਹੁਣ ਤਾਂ ਫੋਨ ਹੀ ਬੰਦ ਹੋ ਗਿਆ ਵਾ ਉਹਦਾ।
ਉਹ ਹੋ ਸਕਦਾ ਕਲਾਸ ਕਲੂਸ ਲਾਉਂਦੀ ਹੋਵੇ, ਪੜ੍ਹਦੀ ਹੋਣੀ ਆ।
ਮੈਨੂੰ ਤਾਂ ਟੈਨਸ਼ਨ ਹੋਈ ਜਾਣ ਡਈ ਆ। ਇੱਕ ਵਾਰੀ ਗੱਲ ਹੋ ਜੇ ਨਾ ਕੁੜੀ ਨਾਲ ਤੇ ਫਿਰ ਚੱਲ ਹੋ ਜਾਂਦਾ ਕਿ ਪਹੁੰਚ ਗਈ ਆ।
ਉਹ ਚੱਲ ਸ਼ਾਮ ਨੂੰ ਲਾ ਕੇ ਵੇਖ ਲਈ ਤੂੰ।
ਉਹ ਨਹੀਂ ਨਹੀਂ, ਸ਼ਾਮਾਂ ਨੂੰ ਨਹੀਂ, ਏਦਾਂ ਕਰੋ, ਤੁਹਾਡੇ ਕੋਲ ਨਾ ਉਹਦੇ ਸਹੇਲੀ ਦਾ ਨੰਬਰ ਹੈਗਾ ਸੀਗਾ, ਉਹਨੇ ਇੱਕ ਦਿਨ ਤੁਹਾਡੇ ਫੋਨ ਤੋਂ ਫੋਨ ਕੀਤਾ ਸੀਗਾ ਤੇ ਫੋਨ ਕੇ ਤੁਹਾਨੂੰ ਕਹਿੰਦੀ ਡੈਡੀ ਨੰਬਰ ਸੇਵ ਕਰ ਲਓ, ਤੁਸੀਂ ਕਰ ਲਿਆ ਹੋਣਾ ਵਾ, ਉਹ ਚੋਂ ਵੇਖੋ ਉਹ ਚ ਨੰਬਰ ਹੋਣਾ ਵਾ ਤੇ ਉਹਨੂੰ ਕੁੜੀ ਨੂੰ ਲਾ ਕੇ ਪੁੱਛੋ।
ਹਾਂ। ਉਹ ਕੋਈ ਨਹੀਂ, ਕਾਹਲੀ ਕਾਹਦੀ ਆ, ਹੁਣ ਉਹ ਟਾਈਮ ਹੋਣਾ ਕਲਾਸਾਂ ਦਾ ਕਰ ਦੂੰਗਾ ਫੋਨ ਮੈਂ।
ਹਾਏ ਹਾਏ, ਤੁਸੀਂ ਪੁੱਛੋ ਹਾਂ ਫੋਨ ਕਰਕੇ ਜਦੋਂ ਮੈਂ ਤੁਹਾਨੂੰ ਕਹਿਣ ਡਈ ਆ ਤੇ ਇੱਕ ਵਾਰੀ।
ਤੇਰਾ ਲੱਗਦਾ ਦਿਮਾਗ ਖਰਾਬ ਹੋ ਗਿਆ ਮੈਨੂੰ। ਹੁਣੇ ਲਾਓ ਫੋਨ, ਹੁਣੇ ਲਾਓ ਫੋਨ, ਕੀ ਪੁੱਛਣਾ ਵਾ? ਉਹ ਵੇਖ ਲੈ ਜੇ ਟਾਈਮ 12 ਵੱਜ ਜਾਂਦੇ ਮੈਨੂੰ ਫੇਰ ਕਰੂੰਗਾ ਫੋਨ।
ਦੱਸ ਆ 12 ਵਜੇ ਚ ਟਾਈਮ ਹੀ ਕਿੰਨਾ ਰਹਿ ਗਿਆ ਵਾ? 12 ਵਜੇ ਦਾ ਕੋਈ ਪੱਕਾ ਟਾਈਮ ਕੀਤਾ ਤੁਸੀਂ ਤੇ 12 ਵੱਜੂਗੇ ਤੇ ਫੋਨ ਕਰਨੇ ਆ। ਵੇਖ ਲਓ ਇੱਕ ਵਾਰੀ ਕਰਕੇ ਕੁੜੀ ਨੂੰ ਪੁੱਛ ਲਓ ਵੀ ਪਹੁੰਚ ਗਈ ਆ ਮੈਂ ਠੀਕ ਠਾਕ ਬਸ।
ਉਹ ਚੱਲ ਮੈਂ ਕਰ ਦੂੰਗਾ ਚੱਲ ਚੱਲ ਕੋਈ ਨਹੀਂ, ਕਰ ਦੇਣਾ।
ਕਰੋ ਭਲਾ। ਮੈਨੂੰ ਤੇ ਨਾ ਘਬਰਾਹਟ ਹੀ ਹੋਈ ਜਾਣ ਡਈ ਆ। ਫੋਨ ਹੋ ਜੇ ਨਾ ਤੇ ਫਿਰ ਨਹੀਂ ਗੱਲ ਕੋਈ, ਫਿਰ ਹੋ ਜਾਂਦਾ ਵੀ ਚੱਲ ਨਿਆਣਾ ਟਿਕਾਣੇ ਪਹੁੰਚ ਗਿਆ ਵਾ।
ਫੋਨ ਤੇ ਬੰਦ ਹੋਣ ਡਿਆ ਉਹਦਾ।
ਹਾਏ ਹਾਏ, ਉਹਦਾ ਫੋਨ ਕਿਉਂ ਬੰਦ ਆਉਣ ਡਿਆ ਦੱਸ, ਸਾਰਿਆਂ ਨੇ ਫੋਨ ਬੰਦ ਕਰ ਲਏ ਆ।
ਹੋ ਸਕਦਾ ਬੈਟਰੀ ਖਤਮ ਹੋਈ ਹੋਵੇ।
ਉਹ ਨਹੀਂ ਨਹੀਂ, ਇੱਕ ਵਾਰੀ ਫੇਰ ਲਾਓ, ਲੱਗ ਜਾਣਾ ਵਾ, ਕਿਸੇ ਵੇਲੇ ਰੇਂਜ ਰੂੰਜ ਨਹੀਂ ਆਉਂਦੀ। ਮੈਨੂੰ ਤਾਂ ਟੈਨਸ਼ਨ ਹੋਈ ਜਾਂਦੀ ਆ।
ਲੈ। ਉਹੀ ਕਹਿਣ ਡਿਆ ਨੰਬਰ ਬੰਦ ਹੀ ਆ ਉਹਦਾ।
ਦੱਸ
ਚੱਲ ਮੈਂ ਵੇਹਣਾ ਵਾ, ਉਹਦੀ ਸਹੇਲੀ ਦਾ ਨੰਬਰ ਹੈਗਾ ਮੇਰੇ ਕੋਲ ਇੱਕ, ਜੇ ਲੱਭ ਗਿਆ ਤੇ ਮੈਂ ਫਿਰ ਵੇਹਣਾ ਕਰ।
ਅੱਛਾ, ਹੋਰ ਕਿਸੇ ਦਾ ਵੀ ਹੈਗਾ ਸੀਗਾ?
ਉਹ ਜਸਕੀਰਤ ਉਹਦਾ ਹੈਗਾ ਨੰਬਰ।
ਅੱਛਾ ਅੱਛਾ, ਆ ਵੇਖੋ ਭਲਾ ਲਾ ਕੇ, ਕੀ ਪਤਾ ਉਹਨੂੰ ਹੀ ਲੱਗ ਜੇ।
ਆ ਹੈਗਾ ਤੇ ਨੰਬਰ।
ਚੱਲ ਲਾਓ ਭਲਾ। ਚੱਲ ਵਾਹਿਗੁਰੂ ਇਹਨੂੰ ਫੋਨ ਲੱਗ ਜੇ ਹੁਣ, ਚੱਲ ਪਤਾ ਲੱਗ ਜੇ ਪਹੁੰਚ ਗਈ ਆ। ਲੱਗਾ ਜੇ?
ਹੈਲੋ।
ਸ਼ੁਕਰ ਆ ਮਾਲਕ ਤੇਰਾ।
ਹਾਂ ਬੇਟਾ, ਮੈਂ ਅਮਨ ਦਾ ਡੈਡੀ ਬੋਲਦਾ। ਸਤਿ ਸ੍ਰੀ ਅਕਾਲ। ਹਾਂਜੀ, ਅਮਨ ਦਾ ਨਾ ਫੋਨ ਨਹੀਂ ਲੱਗ ਰਿਹਾ, ਤੁਸੀਂ ਮੇਰੀ ਉਹਦੇ ਨਾਲ ਗੱਲ ਕਰਾਓਗੇ? ਅੱਛਾ, ਤੁਹਾਡੇ ਲਾਗੇ ਨਹੀਂ ਆ? ਨਹੀਂ ਗਏ ਤਾਂ ਤੁਸੀਂ ਇਕੱਠੇ ਸੀ ਹੈਂ? ਅੱਛਾ, ਤੇ ਹੁਣ ਤੁਹਾਡੇ ਲਾਗੇ ਨਹੀਂ ਗਿਆ? ਅੱਛਾ ਠੀਕ ਹੈ ਬੇਟਾ।
ਕੀ ਹੋਇਆ ਵਾ? ਦੱਸੋ ਸਹੀ ਕੁਛ ਮੈਨੂੰ, ਕੀ ਆਂਦੀ ਆ?
ਉਹ ਤਾਂ ਕਹਿੰਦੀ ਆ ਸਾਡੇ ਨਾਲ ਤੇ ਗਈ ਸੀ ਤੇ ਰਾਹ ਚ ਉਤਰ ਗਈ ਬਾਅਦ ਚ।
ਹਾਂ। ਹਾਂ। ਹਾਏ ਹਾਏ ਗੁਰਜਿੰਦਰ ਵੇਖਿਆ, ਮੈਨੂੰ ਅੱਗੇ ਲੱਗਣ ਡਿਆ ਸੀਗਾ ਕੁਛ ਨਾ ਕੁਛ ਗਲਤ ਹੋ ਗਿਆ ਵਾ। ਕਿੱਥੇ ਗਈ ਹੁਣ ਇਹ? ਮੈਨੂੰ ਤੇ ਇਹ ਨੀ ਸਮਝ ਆਉਣ ਡਈ ਕਿਤੇ ਉਹ ਗਲਤ ਨਹੀਂ ਹੋ ਗਈ ਜਿਹੜੇ ਨਿਆਣੇ ਕਹਿੰਦੇ ਸੀਗੇ।
ਉਹ ਨਹੀਂ ਨਹੀਂ, ਇਦਾਂ ਦੀ ਗੱਲ ਨਹੀਂ ਹੋ ਸਕਦੀ।
ਹਾਏ ਜੇ ਏਦਾਂ ਹੋ ਗਿਆ ਤੇ ਕੀ ਕਰਾਂਗੇ ਆਪਾਂ? ਹਾਏ ਮੈਂ ਕੁੜੀ ਦੇ ਬਾਰ-ਬਾਰ ਤਰਲੇ ਕਰਦੀ ਰਹੀ ਆ ਕਿ ਕਿਤੇ ਕੁਛ ਗਲਤ ਨਾ ਕਰੀ, ਕਿਤੇ ਕੁਛ ਗਲਤ ਨਾ ਕਰੀ। ਹਾਏ ਜੇ ਕਿਸੇ ਨੇ ਸੁਣ ਲਿਆ ਨਾ ਤੇ ਬੜਾ ਹੀ ਮਾੜਾ ਕੰਮ ਹੋਣਾ ਵਾ। ਗੁਰਜਿੰਦਰ ਹੁਣ ਕੀ ਕਰਾਂਗੇ ਆਪਾਂ? ਕਿੱਥੋਂ ਪਤਾ ਲਈਏ ਇਹਦਾ? ਮੈਨੂੰ ਤਾਂ ਸਮਝ ਨਹੀਂ ਆਉਂਦੀ, ਕੁਛ ਤੇ ਬੋਲੋ।
ਨਹੀਂ, ਮੈਨੂੰ ਇਹ ਸਮਝ ਨਹੀਂ ਆਉਂਦੀ ਕੁੜੀ ਰਾਹ 'ਚ ਕਿਉਂ ਉਤਰੀ ਹੈ?
ਨਾਲ ਕਿਉਂ ਨਹੀਂ ਗਈ?
ਇਹੋ ਤੇ ਮੈਨੂੰ ਡਰ ਲੱਗਣ ਡਿਆ ਵਾ ਕਿ ਉਹ ਗੱਲ ਸੱਚੀ ਤੇ ਨਹੀਂ ਹੋ ਗਈ। ਏਦਾਂ ਕਰੋ, ਤੁਸੀਂ ਨਾ ਉਹਦੇ ਮਗਰ ਚੱਲ ਜਾਓ ਉੱਥੇ।
ਨਹੀਂ।
ਹਾਂ।
ਮੈਂ ਨਾ ਨਿਆਣੇ ਨਾਲ ਗੱਲ ਕਰਦਾ ਵਾਂ।
ਹਾਏ ਨਾ ਨਾ, ਨਿਆਣਿਆਂ ਨਾਲ ਗੱਲ ਨਾ ਕਰਿਓ, ਬੜੀ ਗੁੱਡੀ ਡਾ ਦੇਣੀ ਇਹਨਾਂ ਨੇ। ਇਹਨਾਂ ਤੇ ਮੇਰੇ ਸਿਰ, ਹਾਏ ਚੁੱਪ ਕਰ ਜਾਓ, ਇਹਨਾਂ ਤੇ ਮੇਰੇ ਸਿਰ 'ਚ ਸਵਾਹ ਨਹੀਂ ਪਾਉਣੀ ਛੱਡਣੀ।
ਕੀ ਗੁੱਡੀ ਡੋਣੀ ਆ? ਉਹ ਚੁੱਪ ਕਰ ਤੂੰ, ਮੈਂ ਕਰਦਾ ਆਪੇ ਗੱਲ।
ਹਾਏ ਮੈਂ ਨਾ ਗੁਰਜਿੰਦਰ, ਨਾ ਵੇਖ ਲਓ, ਨਾ ਗੱਲ ਕਰਿਓ ਉਹਨਾਂ ਨਾਲ, ਉਹਨਾਂ ਨਾਲ ਨਾ ਕਰੋ ਗੱਲ, ਆਪੇ ਗੱਲ ਹੈਂਡਲ ਕਰ ਲੋਗੇ ਤਰੀਕੇ ਨਾਲ।
ਆ
ਵੇਖ ਲਓ, ਤੁਸੀਂ ਨਾ ਏਦਾਂ ਕਰੋ, ਕੱਪੜੇ ਪਾਓ ਤੇ ਤੁਸੀਂ ਨਾ ਪਿੱਛੇ ਚੱਲ ਜਾਓ ਉਹਦੇ।
ਮੈਂ ਨਾ ਇੱਕ ਵਾਰੀ ਸੰਨੀ ਨਾਲ ਗੱਲ ਕਰਦਾ ਵਾਂ।
ਹਾਏ ਨਾ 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 ਗੱਲ ਕਰੋ ਉਹਦੇ ਨਾਲ, ਨਾ ਕਰੋ।
ਉਹ ਚੁੱਪ ਕਰ ਜਾ।
ਹਾਏ ਰੱਬਾ, ਹੁਣ ਮੈਂ ਕੀ ਕਰਾਂ? ਹਾਏ ਇਹ ਕੁੜੀ ਨੇ ਤੇ ਮੈਨੂੰ ਜਿੰਦਿਆਂ ਹੀ ਮਾਰ ਕੇ ਸੁੱਟਤਾ ਈ ਓ। ਮੈਂ ਬਾਰ-ਬਾਰ ਤਰਲੇ ਕਰਦੀ ਸੀ ਇਹਦੇ, ਪੁੱਤ ਕਿਤੇ ਕੁਛ ਗਲਤ ਨਾ ਕਰਦੀ, ਕਿਤੇ ਕੁਛ ਗਲਤ ਨਾ ਕਰਦੀ। ਮੈਨੂੰ ਤਾਂ ਲੱਗਦਾ ਇਹੋ ਕੰਮ ਹੋਇਆ ਵਾ। ਹਾਏ ਕਿੱਥੇ ਚਲ ਗਈ ਹੋਊਗੀ ਇਹ? ਠੀਕ ਠਾਕ ਹੋਵੇ, ਕਿਤੇ ਕਈ ਕੁਛ ਹੋ ਜਾਂਦਾ ਰਾਵਾਂ ਦੇ ਵਿੱਚ, ਕਿਤੇ ਉਹਦੇ ਨਾਲ ਕੁਛ ਗਲਤ ਤੇ ਨਹੀਂ ਹੋ ਗਿਆ। ਮੈਂ ਐਵੇਂ ਗਲਤ ਸੋਚੀ ਜਾਂਦੀ ਆ। ਹਾਏ ਕੁੜੀ ਨੇ ਤਾਂ ਕਿਹਾ ਸਾਡੇ ਨਾਲ ਆਈ ਨਹੀਂ ਆ, ਰਸਤੇ 'ਚ ਉਤਰ ਗਈ ਆ। ਨਾ ਉਹਨੂੰ ਰਸਤੇ 'ਚ ਉਤਰਨ ਦੀ ਕੀ ਲੋੜ ਪੈ ਗਈ ਸੀਗੀ। ਗੁਰਜਿੰਦਰ, ਹਾਏ ਨਾ ਕਰਿਓ ਗੱਲ ਕਿਸੇ ਨਾਲ, ਆਪੇ ਵੇਖ ਲਓ।
हाँ जी मैम, कोई ऑर्डर लेना है?
नहीं भैया, बाद में वेट कर रही हूँ किसी की।
Okay ma'am.
ਕਿੰਨਾ ਟਾਈਮ ਹੋ ਗਿਆ, ਫੋਨ ਤੇ ਬੰਦਾ ਚੁੱਕੇ ਹੁਣ। ਲਾਵਾਂ ਭਲਾ ਫੇਰ। ਹੈਲੋ, ਫੋਨ ਤੇ ਚੁੱਕੋ, ਫੋਨ ਕਿਉਂ ਨਹੀਂ ਚੁੱਕਣ ਡੇ? ਕਿੰਨਾ ਟਾਈਮ ਹੋ ਗਿਆ ਵਾ, ਮੈਂ ਕਦੀ ਅੰਦਰ ਕਦੀ ਬਾਹਰ ਡਈ, ਮੈਨੂੰ ਵੀ ਸ਼ਰਮ ਆਉਣ ਡਈ ਆ। ਤੇ ਹੋਰ ਇੰਨੀ ਦੇਰ ਥੋੜ੍ਹੀ ਵੇਟ ਕਰਦਾ ਕੋਈ। ਤੁਹਾਡੇ ਕਰਕੇ ਮੈਂ ਸਗੋਂ ਕਾਲਜ ਵੀ ਨਹੀਂ ਗਈ, ਮੈਂ ਬਾਹਰ ਰੂਮ ਲਿਆ ਸੀ। ਪੈਸੇ ਤੇ ਹੁਣ ਮੈਂ ਜਿੰਨੇ ਹੋ ਸਕਦੇ ਮੈਂ ਤੁਹਾਨੂੰ ਪਵਾ ਤੇ, ਹੁਣ ਮੈਂ ਪੈਸੇ ਕਿੱਥੋਂ ਲਿਆਵਾਂ ਹੋਰ? ਤੇ ਸੋਨੇ ਦੀ ਤੇ ਮੈਂ ਤੁਹਾਨੂੰ ਦੱਸਿਆ ਸੀ, ਮੇਰੇ ਕੋਲ ਨਹੀਂ ਕੋਈ ਗੱਲ ਬਣੀ। ਤੇ ਇੱਦਾਂ ਕਰੋ ਹਾਂ, ਤੁਸੀਂ ਆਪਣੇ ਘਰੋਂ ਲੈ ਆਓ ਹਾਂ, ਤੁਹਾਡੇ ਘਰ ਵੀ ਤੇ ਹੋਣਾ ਹੀ ਆ। ਨਹੀਂ ਨਹੀਂ, ਮੇਰੇ ਕੋਲ ਨਹੀਂ ਹੋਰ ਕੋਈ ਇੰਤਜ਼ਾਮ ਹੋਣਾ, ਬਸ ਹੁਣ ਜਿੰਨਾ ਕਰਤਾ ਠੀਕ ਆ। ਤੇ ਤੁਸੀਂ ਆ ਜਾਓ ਜਲਦੀ ਜਲਦੀ। ਇੱਕ ਦੋ ਦਿਨ ਤੇ ਮੈਂ ਇਕੱਲੀ ਕੀ ਕਰਾਂ ਫਿਰ? ਨਹੀਂ ਨਹੀਂ, ਤੁਸੀਂ ਆਓ, ਮੈਨੂੰ ਨਹੀਂ ਪਤਾ, ਹੁਣੇ ਆਓ। ਫੋਨ ਕੱਟਤਾ ਏ, ਕੀ ਆ ਯਾਰ।
ਪਤਾ ਨਹੀਂ ਕਿੱਧਰ ਨੂੰ ਚਲ ਗਏ ਆ। ਕਦੇ ਦੇ ਨਿਕਲੇ ਆ ਘਰੋਂ ਵੀ ਮੈਂ ਆ ਗਿਆ, ਮੈਂ ਆ ਗਿਆ, ਤੂੰ ਰੋਟੀ ਬਣਾ ਤੇ ਮੈਂ ਆਉਣਾ ਵਾ। ਕਦੋਂ ਦੀ ਡੀਕਣ ਡਈ ਆ, ਪਤਾ ਨਹੀਂ ਕਿੱਥੇ ਜਾਂਦੇ ਆ। ਹਾਏ ਹਾਏ, ਅੱਜ ਨਾ ਬੜੀ ਘਬਰਾਹਟ ਜੀ ਹੋਣ ਡਈ ਆ। ਪਿੰਡੋਂ ਵੀ ਫੋਨ ਨੀ ਗਾ ਆਇਆ। ਵੀਰ ਕਹਿੰਦਾ ਸੀ ਮੈਂ ਫੋਨ ਕਰੂੰਗਾ, ਕੀਤਾ ਹੀ ਨਹੀਂ ਫੋਨ ਉਹਨੇ। ਕੁੜੀ ਨੇ ਵੀ ਜਾਣਾ ਸੀ ਚੰਡੀਗੜ੍ਹ ਪੇਪਰ ਦੇਣ, ਪਤਾ ਨਹੀਂ ਚਲ ਗਈ ਆ ਕਿ ਇੱਥੇ ਹੀ ਆ। ਜਿੱਦਾਂ ਮਰਜ਼ੀ ਆ ਨਾ, ਫਿਕਰ ਤੇ ਹੁੰਦਾ ਹੀ ਆ ਨਾ ਪੇਕਿਆਂ ਦਾ। ਐਦਾਂ ਕਰਾਂ, ਮੈਂ ਨਾ ਲਾਵਾਂ ਵੀਰ ਨੂੰ ਫੋਨ ਭਲਾ? ਲਾ ਹੀ ਲੈਨੀ ਆ, ਇਹਨਾਂ ਵਾਲਾ ਫੋਨ ਤਾਂ ਅੱਜ ਮੇਰੇ ਕੋਲ ਹੀ ਆ। ਆਹੋ ਹੀ ਨੰਬਰ ਲੱਗਦਾ ਵੀਰ ਦਾ।
ਹਾਏ ਹਾਏ, ਬੈਲ ਤੇ ਜਾਣ ਡਈ ਆ, ਚੁੱਕਦਾ ਹੀ ਕੋਈ ਨਹੀਂ। ਲੈ ਚੁੱਕਿਆ ਨਹੀਂ ਫੋਨ, ਸੁੱਖ ਹੋਵੇ ਸਹੀ। ਓਦਾਂ ਵੀਰ ਵੀ ਫੋਨ ਕਰਦਾ ਰਹਿੰਦਾ ਹੁੰਦਾ, ਵੀਰ ਨੇ ਵੀ ਫੋਨ ਨਹੀਂ ਕੀਤਾ। ਇਹਨਾਂ ਨੂੰ ਲੱਭਾਂ ਇਹ ਕਿੱਥੇ ਆ ਭਲਾ।
ਅਜੇ ਤੱਕ ਆਇਆ ਨਹੀਂ ਉਹ। ਚੱਲ 10 ਮਿੰਟ ਹੋਰ ਦੇਖ ਲੈਣਾ ਵਾ।
ਲੈ ਦੱਸ, ਤੁਸੀਂ ਇੱਥੇ ਬੈਠੇ ਜੇ ਤੇ ਕਦੋਂ ਦੀ ਮੈਂ ਡੀਕਣ ਡਈ ਆ। ਇਹ ਰੋਟੀ ਮੈਂ ਆਣ ਕੇ ਖਾਣਾ ਵਾ। ਆ ਚੰਗਾ ਕੰਮ ਆ ਤੁਹਾਡਾ।
ਰੋਟੀ ਰਾਟੀ ਕੀ ਖਾਣੀ ਸੀ?
ਹੂੰ।
ਉਹ ਸੱਤੇ ਨੇ ਸੋਸਾਇਟੀ ਚੋਂ ਲਈ ਸੀ ਖਾਦ।
ਅੱਛਾ।
ਤੇ ਉਹ ਵੀ ਟਰੈਕਟਰ ਲਾ ਕੇ ਖਲੋਤਾ ਸੀ ਉੱਥੇ।
ਅੱਛਾ।
ਤੇ ਮੈਂ ਵੀ ਤਿੰਨ ਕੁ ਬੋਰੀਆਂ ਰੱਖ ਤੇ ਮੈਨੂੰ ਕਹਿੰਦਾ ਚਾਚਾ ਤੂੰ ਜਾ ਕੇ ਬਹਿ ਉੱਥੇ ਸੜਕ ਤੇ, ਤੇ ਮੈਂ ਆ ਕੇ ਤੇ ਲਾ ਦਿੰਦਾ ਵਾ। ਤੇ ਮੈਂ ਉਹਨੂੰ ਉਡੀਕਣ ਡਿਆ ਵਾ, ਅਜੇ ਤੱਕ ਤੇ ਆਇਆ ਨਹੀਂ ਉਹ।
ਠੀਕ ਆ, ਉਹ ਤੇ ਗੱਲ ਤੁਹਾਡੀ ਠੀਕ ਆ। ਤੇ ਭੁੱਖ ਲੱਗੀ ਸੀ ਮੈਨੂੰ ਵੀ ਤੇ ਮੈਂ ਤੁਹਾਨੂੰ ਡੀਕਣ ਡਈ, ਮੈਂ ਚੱਲ ਆਉਂਦੇ ਤੇ ਫੇਰ ਹੀ ਰੋਟੀ ਖਾਣੇ ਆ।
ਤੂੰ ਰੋਟੀ ਖਾ ਲੈਣੀ ਕਿ ਮੈਨੂੰ ਕੱਲ।
ਮੇਰਾ ਜੀ ਨਹੀਂ ਕੀਤਾ ਕੱਲੀ ਦਾ ਖਾਣ ਨੂੰ।
ਹੈਂ?
ਮੇਰੀ ਗੱਲ ਸੁਣੋ। ਹਾਂ, ਮੈਨੂੰ ਨਾ ਬੜਾ ਹੀ ਫਿਕਰ ਜਿਹਾ ਲੱਗਾ ਵਾ।
ਹਾਂਜੀ। ਕਾਹਦਾ?
ਕੱਲ ਦਾ ਨਾ ਵੀਰ ਦਾ ਫੋਨ ਨਹੀਂ ਲੱਗਣ ਡਿਆ ਤੇ ਹੁਣ ਵੀ ਲਾ ਕੇ ਆਈ, ਹੁਣ ਵੀ ਨਹੀਂ ਫੋਨ ਚੁੱਕਿਆ ਉਹਨਾਂ ਨੇ।
ਅੱਛਾ। ਹੂੰ।
ਸੁੱਖ ਹੋਵੇ ਸਹੀ।
ਉਹ ਕਦੇ ਕੰਮ ਜਿਹਾ ਖਰਾਬ ਖਰੂਬ ਹੋਣਾ ਵਾ, ਐਵੇਂ ਤੂੰ ਉਹੀ ਗੱਲਾਂ ਕਰੀ ਜਾਨੀ ਆ।
ਖਰਾਬ ਨੀਗਾ ਆ, ਬੈਲ ਜਾਣ ਡਈ ਆ।
ਹਾਂ, ਜਾਣਦੀ ਆ?
ਆਹੋ, ਤੇ ਫੋਨ ਤੇ ਚੁੱਕਣਾ ਚਾਹੀਦਾ ਨਾ ਅੱਗੋਂ, ਹਨਾ?
ਠੀਕ ਆ।
ਚੱਲ ਹਾਲ ਚਾਲ ਦਾ ਪਤਾ ਲੱਗ ਜਾਏ ਤੇ ਬੰਦੇ ਨੂੰ ਠੰਡ ਪਈ ਰਹਿੰਦੀ ਆ। ਤੇ ਹੁਣ ਪਤਾ ਨਹੀਂ ਉਹ ਕੀ ਗੱਲ ਵਾ। ਉਹ ਕੁੜੀ ਨੇ ਵੀ ਜਾਣਾ ਸੀ ਨਾ ਚੰਡੀਗੜ੍ਹ ਪੇਪਰ ਦੇਣ।
ਅੱਛਾ ਅੱਛਾ ਅੱਛਾ।
ਆਹੋ, ਪਤਾ ਨਹੀਂ ਉਹ ਵੀ ਚਲ ਗਈ ਆ ਕਿ ਨਹੀਂ। ਮੈਨੂੰ ਤਾਂ ਜਿੰਨ ਚਿਰ ਗੱਲ ਨਾ ਨਾ ਹੋਵੇ ਪੇਕੇ ਆਪਣੇ, ਮੈਨੂੰ ਤਾਂ ਬੜੀ ਟੈਨਸ਼ਨ ਹੋ ਜਾਂਦੀ ਆ। ਨਾਲੇ ਨਾ ਵੀਰ ਆਂਦਾ ਸੀ ਵੀ ਉੱਥੇ ਮੁੰਡੇ ਵਾਲਿਆਂ ਦੇ ਘਰ ਜਾਓਗੇ ਤੇ ਪਤਾ ਦਿਓ, ਤੇ ਆਪਾਂ ਤਾਂ ਉੱਥੇ ਵੀ ਨਹੀਂ ਗਏ, ਉਧਰ ਵੀ ਨਹੀਂ ਜਾਇਆ ਗਿਆ। ਚੱਲੀਏ ਨਾ ਅੱਜ ਆਪਾਂ?
ਉਹ ਮੈਂ ਪਤਾ ਕੀਤਾ ਸੀ, ਉਹ ਸਾਰਾ ਟੱਬਰ ਚਲ ਗਿਆ ਹਜ਼ੂਰ ਸਾਹਿਬ।
ਅੱਛਾ ਅੱਛਾ ਅੱਛਾ
ਤੇ ਦਿਨ ਉਹਨੇ 10-15 ਲੱਗ ਜਾਣੇ ਆ।
ਅੱਛਾ, ਠੀਕ ਵਾ।
ਆਹੋ, ਤੇ ਹੁਣ ਜਾ ਕੇ ਜਿੰਨਾ ਚਿਰ ਉੱਥੇ ਜੀ ਤੇ ਚਾਰ ਇਕੱਠੇ ਹੋਣਗੇ ਫੇਰ ਹੀ ਕਿਸੇ ਨਾਲ ਗੱਲ ਕਰਾਂਗੇ।
ਆਹੋ, ਗੱਲ ਤਾਂ ਉਹਨਾਂ ਵਿਚਾਰਿਆਂ ਨਾਲ ਕਰਨੀ ਆ।
ਤੇ ਗੱਲਾਂ ਕੰਧਾਂ ਨਾਲ ਥੋੜੀਆਂ ਕਰਨੀਆਂ।
ਤੇ ਮੁੰਡਾ ਤਾਂ ਉਹਦਾ ਇੱਥੇ ਲੱਗਦਾ।
ਉਹ ਤੇ ਚੱਲ ਇੱਥੇ ਇੱਕ ਅੱਧਾ ਘਰ ਡੰਗਰਾਂ ਨੂੰ ਪੱਠੇ ਤੇ ਇੱਥੇ ਹੀ ਪਾਉਂਦਾ ਵਾ, ਨਾਲੇ ਉਹ ਆਪਣੇ ਕੰਮ ਤੇ ਜਾਂਦਾ, ਬਥੇਰਾ ਕੰਮ ਆ, ਤੈਨੂੰ ਪਤਾ ਤਾਂ ਹੈਗਾ।
ਅੱਛਾ, ਕੱਲ ਮੈਂ ਲੰਘਦਾ ਵੇਖਿਆ ਸੀਗਾ।
ਆਹੋ, ਨਾਲੇ ਦਰਸ਼ਨ ਵੀ ਉਹੀ ਗੱਲ ਵੀ ਕਰਮਾਂ ਵਾਲਿਆਂ ਦੇ ਹੁੰਦੇ ਆ, ਚੰਗੇ ਆ ਜਿਹੜੇ ਬੰਦੇ ਰੋਜ਼ ਚੱਲ ਜਾਂਦੇ ਟਾਈਮ ਨਾਲ।
ਆਹੋ, ਸਹੀ ਗੱਲ ਵਾ।
ਹਾਂ,
ਅਸੀਂ ਤੇ ਐਵੇਂ ਘਰਦਿਆਂ ਨਾਲ ਬੱਝੇ ਆਂ ਆਪਣੇ ਨਾਲ, ਘਰੋਂ ਨਿਕਲਿਆ ਨਹੀਂ ਜਾਂਦਾ ਤੇ ਜਾਣਾ ਚਾਹੀਦਾ ਗੁਰੂ ਘਰ ਵੀ।
ਉਹ ਜੀਵਨ ਹੈ, ਕੰਮ ਸਾਰੇ ਚੱਲਦੇ ਰਹਿੰਦੇ ਆ, ਬੰਦੇ ਦੀ ਸਿਫਤ ਹਿੰਮਤ ਹੋਣੀ ਚਾਹੀਦੀ ਹੈ, ਟ੍ਰੇਨ ਤੇ ਬੰਦਾ ਬਹਿਣਾ ਚਾਹੀਦਾ ਇੱਕ।
ਹੂੰ, ਸਹੀ, ਆਹੋ ਸਹੀ ਗੱਲ ਵਾ।
ਹਾਂ, ਬਾਕੀ ਪਰਮਾਤਮਾ ਆਪੇ ਹੀ ਕਰ ਦਿੰਦਾ ਵਾ। ਹਾਂ, ਤੇ ਜਿੰਨਾ ਚਿਰ ਬੰਦਾ ਘਰ ਵਾ ਤੇ ਕਹਿੰਦਾ ਸਮਾਨ ਲੱਤਾਂ ਮੈਂ ਹੀ ਲਾਈਆਂ, ਜੇ ਮੈਂ ਨਾ ਘਰ ਹੋਵਾਂ ਤੇ ਘਰ ਚੱਲਣਾ ਹੀ ਨਹੀਂ।
ਮੇਰੀ ਗੱਲ ਸੁਣੋ, ਆ ਇੱਕ ਵਾਰੀ ਵੀਰ ਨੂੰ ਤੁਸੀਂ ਫੋਨ ਲਾਓ।
ਹਾਂ,
ਹਾਂ, ਅੰਤਰਾ ਮੇਰੇ ਕੋਲ ਲੱਗਣ ਨੀ ਗਾ ਡਿਆ। ਲਾਓ ਹਾਂ ਭਲਾ, ਚੁੱਕਦਾ ਵਾ ਭਲਾ?
ਇਹੋ ਹੀ ਆ ਨਾ ਨੰਬਰ।
ਆਹੋ ਹੀ ਆ, ਲਾਓ ਹਾਂ। ਜਾਂਦੀ ਬੈਲ? ਮੈਂ ਕੀ ਆਖਿਆ ਵਾ, ਬੈਲ ਜਾਣ ਡਈ ਆ।
ਬੈਲ ਤੇ ਜਾਂਦੀ, ਚੁੱਕਦਾ ਕੋਈ ਨਹੀਂਗਾ।
ਇਸੇ ਗੱਲ ਦੀ ਤੇ ਮੈਨੂੰ ਟੈਨਸ਼ਨ ਪਈ ਆ।
ਹੈਂ,
ਤੇ ਉਹਨਾਂ ਦੇ ਸਨੀ ਦੇ ਸੈਰਸ ਦਾ ਨੰਬਰ ਨਹੀਂ ਹੈਗਾ ਤੁਹਾਡੇ ਕੋਲ?
ਉਹ ਮੇਰਾ ਤੇ ਤੈਨੂੰ ਪਤਾ ਮੈਨੂੰ ਕਦੇ ਖਿਆਲ ਹੀ ਨਹੀਂ ਹੁੰਦਾ, ਨਾ ਕਿਤੇ ਕਰਨ ਦੀ ਕਦੇ ਲੋੜ ਹੀ ਪਈ ਆ।
ਚੱਲ ਇੱਕ ਨੰਬਰ ਹੋਰ ਹੋਣਾ ਚਾਹੀਦਾ।
ਤੇ ਭਾ ਦਾ ਰੱਖਿਆ ਸੀ ਤੇ ਭਾ ਦਾ ਦੇ ਵਿੱਚ ਹੈਗਾ ਸੀ। ਚੱਲ।
ਮੇਰੀ ਗੱਲ ਸੁਣੋ।
ਹੈਂ?
ਹੁਣ ਨਾ ਰੋਟੀ ਖਾਈਏ ਪਹਿਲਾਂ, ਮੈਨੂੰ ਤਾਂ ਬਹੁਤ ਭੁੱਖ ਲੱਗੀ ਆ, ਫਿਰ ਮੈਂ ਦਵਾਈ ਵੀ ਖਾਣੀ ਆ ਆਪਣੀ।
ਉਹ ਮੈਂ ਕਿਹਾ ਮੁੰਡਾ ਆਉਂਦਾ ਨਾ, ਮੈਂ ਬੋਰੀਆਂ ਲਵਾ ਕੇ ਤੇ ਆ ਜਾਨਾ ਫਿਰ। ਹੈਂ, ਤੇ ਕੋਈ ਗੱਲ ਨੀ, ਫਿਕਰ ਨਾ ਕਰ, ਬਾਅਦ ਚ ਫੇਰ ਫੋਨ ਲਾ ਲਾਂਗੇ। ਤੂੰ ਤੇ ਨਾ ਦਿਲ ਹੀ ਛੱਡ ਬੈਣੀ ਆ। ਕੋਈ ਗੱਲ ਨੀ, ਮੈਨੂੰ ਆ ਲੈਣ ਦੇ ਰੋਟੀ ਪਾਣੀ ਖਾ ਕੇ ਤੇ ਬਾਅਦ ਚ ਫੇਰ ਕਰ ਲੈਨੇ ਆ।
ਚੱਲ ਆ ਜਾਓ ਫਿਰ, ਮੈਂ ਰੋਟੀ ਗਰਮ ਕਰਾਂ।
ਆ ਤੇ ਮੈਂ ਆਇਆ, ਮੈਂ ਖਾਦ ਲਵਾ ਲਾਂ ਇੱਥੇ।
ਆ ਜਾਓ ਹੁਣ, ਬਹਿ ਨਾ ਰਿਓ।
ਉਹ ਚੰਗਾ ਗੁਰੂਆ, ਇੱਕ ਤੇ ਨਾ ਇਹ ਮੱਤ ਮਾਰ ਛੱਡਦੀ ਹੈ ਬੰਦੇ ਦੀ।
ਸੈਰਸ ਨੇ ਜ਼ਿੰਮੇਵਾਰੀ ਤੇ ਬੜੀ ਵੱਡੀ ਦਿੱਤੀ ਆ, ਇਹ ਪੂਰਾ ਸਿਰੇ ਲਾ ਦਊ ਕੰਮ ਨੂੰ, ਵੇਖੋ।
ਕਿਹੜਾ ਕੰਮ ਸਿਰੇ ਲਾ ਦੂ?
ਕੋਈ ਕੰਮ ਨਹੀਂ, ਕੰਮ ਕਈ ਹੁੰਦੇ ਆ। ਕਿਉਂ?
ਵੈਸੇ ਸੈਸ ਗਿਆ ਕਿੱਥੇ ਕੁਸ਼ਨ?
ਸੈਸ ਕਿੱਥੇ ਗਿਆ? ਸੈਸ ਆਪਣੇ ਯਾਰਾਂ ਦੋਸਤਾਂ ਨਾਲ ਗਿਆ ਵਾ।
ਯਾਰਾਂ ਦੋਸਤਾਂ ਨਾਲ ਤਾਂ ਨੀ ਮੈਨੂੰ ਲੱਗਦਾ।
ਕਿਉਂ, ਤੈਨੂੰ ਕੀ ਲੱਗਦਾ?
ਮੈਨੂੰ ਤੇ ਏਦਾਂ ਲੱਗਦਾ ਤੁਸੀਂ ਭੇਜਿਆ ਉਹਨੂੰ ਕਿਤੇ।
ਅੱਛਾ, ਕਿੱਥੇ ਭੇਜਿਆ ਇਹ ਵੀ ਦੱਸ ਦੇ।
ਅਮਨ ਦੇ ਪਿੱਛੇ, ਹੋਰ ਕਿੱਥੇ?
ਉਹ ਦਲਜੀਤ ਓਏ, ਆਪਣਾ ਮੂੰਹ ਬੰਦ ਰੱਖਿਆ ਕਰ, ਜੇ ਨਹੀਂ ਗੱਲ ਕਰਦਾ ਪਤਾ ਤੇ।
ਗੁਸ਼ਨ, ਮੈਨੂੰ ਸਾਰਾ ਪਤਾ ਲੱਗ ਗਿਆ ਸੀ।
ਚੁੱਪ ਕਰ ਜਾ ਤੇ ਜਾ ਜਾ ਕੇ ਆਪਣਾ ਕੰਮ ਕਰ ਵੇਖ।
ਗੁਸ਼ਨ, ਦੱਸ ਤੂੰ ਫਿਰ ਕੀ ਹੋ ਗਿਆ ਜੇ ਮੈਂ ਤੁਹਾਨੂੰ ਪੁੱਛ ਹੀ ਲਿਆ ਤੇ।
ਦਲਜੀਤ, ਮੈਂ ਖਪਿਆ ਅੱਗੇ ਬੜਾ ਈ ਓ, ਜਾ ਚੱਲ ਜਾ।
ਉਧਰ ਮੰਮੀ ਨੂੰ ਪਤਾ ਨਹੀਂ ਕੀ ਹੋਇਆ, ਮੰਮੀ ਬੜੇ ਖਪੇ ਫਿਰਦੇ ਸੀ।
ਮੰਮੀ ਸਿੱਧੀ ਕਿੱਦਣ ਹੋਈ ਸੀ, ਉਹ ਵੀ ਤੈਨੂੰ ਦੱਸ ਦੇ।
ਮੈਂ ਤੇ ਮੰਮੀ ਦੇ ਲਾਗੇ ਵੀ ਨਹੀਂ ਗਈ ਪੁੱਛਣ ਵੀ ਹੋਇਆ ਕੀ ਆ, ਪਰ ਮੰਮੀ ਬੜੀ ਟੈਨਸ਼ਨ 'ਚ ਸੀ।
ਤੂੰ ਇਦਾਂ ਕਰ, ਰੱਬ ਦਾ ਵਾਸਤਾ ਮੇਰੇ ਲਾਗੋਂ ਚੱਲ ਜਾ, ਐਵੇਂ ਨਾ ਮੇਰੇ ਮੂੰਹ 'ਚ ਹੋਰ ਕੋ ਨਿਕਲ ਜੇ, ਜਾ ਚੱਲ ਜਾ, ਮੇਰੇ ਅੱਗੇ ਬੜੇ ਦਿਮਾਗ 'ਚ ਟੈਨਸ਼ਨ ਚੱਲਣ ਡਈ ਆ।
ਤੁਸੀਂ ਤੇ ਮੇਰੇ ਦੁਆਲੇ ਹੋਈ ਜਾਂਦੇ ਜੇ।
ਕੋਈ ਸਲਾਹ ਨਹੀਂ ਦੇਣੀ, ਐਵੇਂ ਆਣ ਕੇ ਸਗੋਂ ਹੋਰ ਗੱਲਾਂ ਪੁੱਛਣੀਆਂ।
ਆ ਜਿਹੜੀ ਗੱਲ ਦਾ ਡਰ ਸੀ ਨਾ, ਉਹ ਕੰਮ ਹੋਣ ਡਿਆ ਲੱਗਦਾ ਮੈਨੂੰ ਤੇ। ਕਾਲਜ ਯਾਰ ਗਈ ਨੀ ਗੀ, ਲੋਕੇਸ਼ਨ ਉਹਦੀ ਹੱਥ ਪੈਲਸ ਦੀ ਬੋਲਣ ਡਈ ਆ, ਕਦੀ ਆ ਰੈਸਟੋਰੈਂਟ ਦੀ ਆਉਂਦੀ ਆ। ਚੱਕਰ ਕੀ ਬਣ ਡਿਆ ਵਾ? ਮੈਨੂੰ ਕੋਈ ਸਮਝ ਨੀ ਲੱਗਣ ਡਈ ਹੈਗੀ ਯਾਰ, ਮੈਂ ਕਰਾਂ ਤੇ ਕਰਾਂ ਕੀ ਹੁਣ? ਵੀਰ ਨੇ ਕਹਿਣਾ ਤੈਨੂੰ ਕੰਮ ਨਿਕਾ ਜਿਹਾ ਕਿਹਾ ਸੀਗਾ ਤੇ ਕੋਈ ਵੀ ਨਹੀਂ ਹੋਇਆ ਹੈਗਾ। ਤੇ ਪਰ ਮੈਂ ਕਰਾਂ ਕੀ ਹੁਣ? ਉਹ ਤੇ ਫੋਨ ਬੰਦ ਕਰ ਲਿਆ ਵਾ ਘਰੇ। ਮੈਨੂੰ ਤਾਂ ਬੜੀ ਟੈਨਸ਼ਨ ਲੱਗੀ ਆ ਵੀ ਚੱਕਰ ਪਤਾ ਨੀ ਕੀ ਬਣਨਾ ਵਾ ਹੁਣ। ਪਤਾ ਨਹੀਂ ਪੈਲਸ ਵੱਲ ਗਈ ਆ ਕਿ ਰੈਸਟੋਰੈਂਟ 'ਚ ਗਈ ਆ। ਮੇਰਾ ਇਰਾਦਾ ਪਹਿਲਾਂ ਰੈਸਟੋਰੈਂਟ 'ਚ ਹੋ ਕੇ ਆਉਣਾ ਵਾ, ਚੱਕਰ ਕੀ ਆ ਪੁੱਛਾਂ ਸਹੀ ਆ ਕੇ, ਫੋਟੋ ਵਿਖਾਲਦਾ ਵੀ ਕੁੜੀ ਕਿਤੇ ਆਈ ਤੁਹਾਡੇ ਵੱਲ ਇੱਥੇ ਕਿਤੇ।